ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਤੁਸੀਂ ਸਾਰੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਚੜ੍ਹਦੀ ਕਲਾ ਵਿੱਚ ਹੋਵੋਗੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ। ਤੇ ਹੁਣ ਤਾਂ ਮੈਨੂੰ ਲੱਗਦਾ ਸਾਰੇ ਪਾਸੇ ਥੋੜਾ ਮੌਸਮ ਜਿਹੜਾ ਉਹ ਕਾਫੀ ਫਰਕ ਪਿਆ ਹੋਇਆ ਵਾ, ਹਨਾ, ਮੀਂਹ ਪੈਣ ਕਰਕੇ ਥੋੜਾ ਜਿਹਾ ਠੰਡਾ ਹੀ ਚੱਲ ਰਿਹਾ ਵਾ। ਤੇ ਮੈਂ ਲੱਗੀ ਸੀਗੀ ਇੱਧਰ ਸਾਰੇ ਝਾੜੂ ਲਾਉਣ, ਉੱਧਰ ਮੂਹਰੇ ਘਰ ਦੀ ਸਾਰੀ ਸਾਫ਼ ਸਫਾਈ ਮੈਂ ਕਰ ਆਈ ਸੀਗੀ। ਉਧਰ ਥੋੜ੍ਹਾ ਜਿਹਾ ਨਾ ਮੈਂ ਫੋਨ ਵਗੈਰਾ ਘੱਟ ਲਾਉਂਦੀ ਹੁੰਦੀ ਹਾਂ ਇੱਦਾਂ ਵੀਡੀਓ ਰਿਕਾਰਡ ਕਰਨ ਨੂੰ, ਕਿਉਂਕਿ ਉੱਧਰ ਮੈਨੂੰ ਥੋੜ੍ਹਾ ਕੰਫਰਟ ਫੀਲ ਜਿਹਾ ਨਹੀਂ ਹੁੰਦਾ ਹੈਗਾ, ਹੈ ਨਾ। ਅਤੇ ਇੱਧਰ ਇਹ ਆ ਮੇਰਾ ਏਰੀਆ, ਵੈਸੇ ਤਾਂ ਸਾਰਾ ਘਰ ਮੇਰਾ ਏਰੀਆ ਵਾ, ਪਰ ਇਹ ਮੇਰਾ ਫੇਵਰੇਟ ਜਿਹੜਾ ਕਹਿ ਲਓ ਵੀ ਏਰੀਆ ਵਾ ਘਰ ਦਾ, ਜਿੱਥੇ ਮੈਂ ਛੋਟੇ ਹੁੰਦੇ ਤੋਂ ਲੈ ਕੇ ਹੁਣ ਤੱਕ ਜ਼ਿਆਦਾ ਟਾਈਮ ਸਪੈਂਡ ਕਰਿਆ ਵਾ, ਹੈ ਨਾ, ਕਿਉਂਕਿ ਸਾਰਾ ਪਰਿਵਾਰ ਇੱਧਰ ਜ਼ਿਆਦਾ ਬੈਠਦਾ ਉੱਠਦਾ ਹੁੰਦਾ ਸੀਗਾ। ਅਤੇ ਇੱਧਰ ਮੈਂ ਆਪ ਨੂੰ ਕੰਫਰਟ ਜਿਹਾ ਫੀਲ ਕਰਦੀ ਹਾਂ ਤਾਂ ਮੈਂ ਫੋਨ ਲਾ ਕੇ ਆਪਦੀ ਰਿਕਾਰਡਿੰਗ ਕਰ ਲੈਂਦੀ ਹੁੰਦੀ ਹਾਂ। ਅੱਜ ਵੈਸੇ ਵੀ ਹੈ ਨਾ ਮੀਂਹ ਕਾਫੀ ਪੈ ਕੇ ਹਟਿਆ ਸੀਗਾ, ਤਾਂ ਜਿਵੇਂ ਪੱਤੇ ਪੁੱਤੇ 'ਚ ਕਾਫੀ ਜੰਮੇ ਪਏ ਸੀ, ਜਿਵੇਂ ਕੋਠਿਆਂ ਤੋਂ ਆਪਣੇ ਆਸੇ ਪਾਸੇ ਆ ਕੇ ਮਿੱਟੀ ਜੀ ਨਾ ਕਾਫੀ ਜਿਵੇਂ ਆਪਣੇ ਖੱਲ ਖੂੰਜਿਆਂ ਜਿਹੇ 'ਚ ਜੰਮੀ ਪਈ ਸੀਗੀ, ਹੈ ਨਾ। ਫਿਰ ਜਦੋਂ ਨਾ ਮਤਲਬ ਕਿ ਸੁੱਕ ਜਿਹਾ ਜਾਂਦਾ ਹੁੰਦਾ, ਫਿਰ ਹਵਾ ਜੇ ਚੱਲੇ, ਫਿਰ ਉੜ ਉੜ ਕੇ ਸਾਰੀ ਮਿੱਟੀ ਜਿਹੜੀ ਆ ਨਾ ਉਹ ਕਮਰਿਆਂ 'ਚ ਨੂੰ ਜਾਂਦੀ ਆ। ਫਿਰ ਮੈਂ ਅੱਜ ਡੋਲੀ ਨੂੰ ਕਹਿਣ ਲੱਗੀ, ਮੈਂ ਆ ਜਾ ਡੋਲੀ, ਇਹਨੂੰ ਨਾ ਘਰੋੜ ਕੇ ਜੇ ਸਾਫ਼ ਕਰ ਦਿੰਦੇ ਹਾਂ, ਵੀ ਧੋਣਾ ਕਾਹਤੇ ਆ, ਹੈ ਨਾ, ਧੋਣ ਦਾ ਕੰਮ ਤਾਂ ਆਪਣਾ ਰੱਬ ਹੀ ਕਰੀ ਜਾਂਦਾ ਵਾ, ਵੀ ਆਪਾਂ ਇਹਨੂੰ ਇੱਦਾਂ ਹੀ ਅੱਜ ਰਗੜ ਕੇ ਜੇ ਜਿਹੜਾ ਵਾ ਸੁੰਬਰ ਦਿੰਦੇ ਹਾਂ, ਹੈ ਨਾ, ਮਿੱਟੀ ਇਕੱਠੀ ਕਰ ਦਿੰਦੇ ਹਾਂ। ਅਤੇ ਰੇਤਾ ਮੈਂ ਇਹ ਰੱਖਿਆ ਹੋਇਆ ਵਾ ਨਾ ਢੱਕ ਕੇ ਐਨ, ਅਤੇ ਕਿਉਂਕਿ ਮੈਨੂੰ ਹੁੰਦਾ ਵੀ ਮੀਂਹ ਦੇ ਨਾਲ ਘੁਲ ਕਰਕੇ ਜੇ ਨਾ ਜਾਵੇ, ਇਹ ਮੈਂ ਤਾਂ ਰੱਖਿਆ ਹੋਇਆ। ਮੈਂ ਆਪਣੀ ਕਿਚਨ ਦੇ ਵਿੱਚ ਹਜੇ ਮੇਰੇ ਫਰਸ਼ ਪਾਉਣਾ ਰਹਿੰਦਾ, ਮਤਲਬ ਉਹ ਟਾਇਲਸ ਲਾਉਣੀਆਂ ਰਹਿੰਦੀਆਂ, ਫਰਸ਼ ਤਾਂ ਪਿਆ ਹੋਇਆ, ਟਾਇਲਸ ਲਾਉਣੀਆਂ ਰਹਿੰਦੀਆਂ ਨੇ। ਉਹਦੇ ਕਰਕੇ ਮੈਂ ਕਿਹਾ ਚੱਲ ਇਹ ਵੀ ਚੱਕਿਆ ਜਾਵੇ ਛੇਤੀ ਨਾਲ ਅਤੇ ਥਾਂ ਵਿਹਲਾ ਜਿਹਾ ਹੋਵੇ, ਹੈ ਨਾ। ਅਤੇ ਜਦੋਂ ਨਾ ਮੈਂ ਕਦੇ ਇੱਦਾਂ ਝਾੜੂ ਫੇਰਦੀ ਹੁੰਦੀ ਹਾਂ, ਮੈਨੂੰ ਮੈਂ ਥੋੜ੍ਹੇ ਕੁ ਦਿਨ ਪਹਿਲਾਂ ਨਾ ਇੱਕ ਵੀਡੀਓ ਦੇਖੀ ਸੀਗੀ ਨਾ, ਉਹਦੇ ਵਿੱਚ ਕੋਈ ਆਂਟੀ ਕਹਿਣ ਲੱਗੇ ਹੋਏ ਸੀਗੇ, ਕਹਿੰਦੇ ਖੜ੍ਹ ਕੇ ਐਂ ਝਾੜੂ ਫੇਰਨ ਲੱਗ ਜਾਂਦੀਆਂ ਨੇ ਜਾਂ ਬੈਠੀਆਂ ਰਹਿੰਦੀਆਂ ਨੇ ਕੰਮ ਕਰਦੀਆਂ, ਫਿਰ ਗੋਲ ਮਟੋਲ ਬਣਦੀਆਂ ਰਹਿੰਦੀਆਂ ਨੇ, ਤਾਂ ਹੀ ਤਾਂ ਤਾਂ ਹੀ ਤਾਂ ਗੋਲ ਮਟੋਲ ਹੋਈਆਂ ਪਈਆਂ ਨੇ। ਦੱਸ ਮੈਂ ਕਹਿੰਦੀ ਹਾਂ ਵੀ ਜੇ ਕਿਸੇ ਨੂੰ ਪੁੱਛਣ ਵਾਲਾ ਹੋਵੇ ਵੀ ਗੋਲ ਮਟੋਲ ਕਿਹੜਾ ਉਹ ਤੁਹਾਡੇ ਵਿੱਚ ਵੱਜਦੀਆਂ ਫਿਰਦੀਆਂ ਨੇ, ਹੈ ਨਾ, ਅਗਲੀਆਂ ਆਪ ਦੇ ਉਹਨਾਂ ਨੂੰ ਲੋਸ ਹੋਊ ਜੇ ਲੋ ਹੋਊਗਾ ਤਾਂ, ਹੈ ਨਾ, ਜਾਂ ਖਬਰੇ ਕੀ ਗੱਲ ਆ ਜਾਂ ਕੀ ਰੋਗ ਆ। ਜਾਂ ਜ਼ਰੂਰੀ ਥੋੜ੍ਹਾ ਹੁੰਦਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬੰਦੇ ਨੂੰ ਮੋਟਾਪਾ ਜਾਂ ਗੋਲ ਮਟੋਲ ਕੋਈ ਜਿਹੜਾ ਖਾ ਪੀ ਕੇ ਹੀ ਹੋਇਆ ਹੋਵੇ, ਕਿਸੇ ਨੂੰ ਕੋਈ ਹੈਲਥ ਦੀ ਪ੍ਰੋਬਲਮ ਵੀ ਹੋ ਸਕਦੀ ਆ, ਕੋਈ ਕਿਸੇ ਰੋਗ ਕਰਕੇ ਵੀ ਹੋ ਸਕਦਾ ਵੀ ਉਹਦੇ 'ਚ ਫੈਟ ਆਉਣ ਲੱਗ ਗਈ ਹੋਵੇ, ਹੈ ਨਾ, ਵੀ ਮੋਟਾ ਹੋ ਗਿਆ ਹੋਵੇ ਤਾਂ ਥੱਲੇ ਉੱਠ ਬੈਠ ਨਾ ਹੁੰਦਾ ਹੋਵੇ, ਕੋਈ ਪ੍ਰੋਬਲਮ ਵੀ ਹੋ ਸਕਦੀ ਆ, ਕੋਈ ਲੈਗ ਦੀ ਪ੍ਰੋਬਲਮ ਹੋ ਸਕਦੀ ਆ, ਹੈ ਨਾ। ਅਤੇ ਚਲੋ ਮੈਂ ਕਹਿ ਦਿੰਦੀ ਹਾਂ ਵੀ ਬਾਕੀ ਹੈ ਨਾ ਜਿਹੜੀਆਂ ਬਹੁਤੀਆਂ ਕਾਮੀਆਂ ਬਣਦੀਆਂ ਹੁੰਦੀਆਂ ਨੇ ਫਿਰ ਉਹ ਕਹਿ ਹੀ ਦਿੰਦੀਆਂ ਨੇ ਇਹ ਚੀਜ਼, ਹੈ ਨਾ, ਜ਼ਰੂਰੀ ਥੋੜ੍ਹਾ ਹੁੰਦਾ। ਮੈਂ ਕਹਿੰਦੀ ਹਾਂ ਮੈਂ ਹੁਣ ਕੀ ਹੋਈ ਕਹਿਣਾ, ਚਲੋ ਮੈਂ ਇਹਨਾਂ ਟੋਪਿਕਸ 'ਤੇ ਮੈਂ ਗੱਲ ਹੀ ਨਹੀਂ ਕਰਿਆ ਕਰਨੀ ਹੈਗੀ, ਹੈ ਨਾ। ਮੇਰਾ ਕਿਹੜਾ ਮੇਰਾ ਕਿਹੜਾ ਇੱਥੇ ਕਿਸੇ ਨਾਲ ਕੋਈ ਕੰਪੀਟੀਸ਼ਨ ਆ ਕਿਸੇ ਚੀਜ਼ ਨੂੰ ਲੈ ਕੇ, ਹੈ ਨਾ। ਜਿਹੜਾ ਕੋਈ ਕਰਦਾ ਆਪਦੇ ਘਰ ਦੀ ਬਹਿ ਕੇ ਸਾਫ਼ ਸਫਾਈ ਕਰਦਾ, ਚਾਹੇ ਖੜ੍ਹ ਕੇ ਕਰਦਾ ਵਾ, ਉਹ ਆਪ ਦੇ ਘਰ ਦੀ ਕਰਦਾ ਵਾ, ਮੇਰੇ ਘਰ ਦਾ ਝਾੜੂ ਪੋਚਾ ਥੋੜ੍ਹਾ ਨਾ ਕਰਕੇ ਜਾਂਦਾ ਵਾ। ਜਾਂ ਥੱਲੇ ਬਹਿ ਕੇ ਕੰਮ ਕਰ ਲਿਆ, ਖੜ੍ਹ ਕੇ ਕਰ ਲਿਆ, ਪੈਰਾਂ ਭਾਰ ਬਹਿ ਕੇ ਕਰ ਲਿਆ, ਉਹ ਉਹਦਾ ਉਹ ਉਹਦਾ ਕੰਫਰਟ ਜ਼ੋਨ ਆ, ਨਾਲੇ ਉਹਦਾ ਫਾਇਦਾ ਉਹਨੂੰ ਆ, ਉਹ ਆਪ ਦਾ ਕੰਮ ਕਰ ਰਿਹਾ ਉਹ ਚੀਜ਼ਾਂ ਕਰਕੇ, ਮੇਰਾ ਥੋੜ੍ਹਾ ਨਾ ਕਰ ਰਿਹਾ ਵਾ। ਮੈਨੂੰ ਜਿਵੇਂ ਮੇਰਾ ਕੰਫਰਟ ਲੱਗਦਾ ਮੈਂ ਆਪਦਾ ਓਕਣ ਕੰਮ ਕਰਦੀ ਹਾਂ, ਹੈ ਨਾ। ਬਾਕੀ ਬੋਲਣ ਵਾਲਿਆਂ ਨੇ ਤਾਂ ਵਿਹਲਿਆਂ ਨੇ ਬੋਲੀ ਹੀ ਜਾਣਾ ਹੁੰਦਾ ਵਾ, ਲੱਤਾਂ ਬਾਹਾਂ ਖਿੱਚੀ ਹੋ ਜਾਣੀਆਂ ਹੁੰਦੀਆਂ, ਹੈ ਨਾ।
ਤੇ ਲਓ ਜੀ, ਸਾਡੀ ਸਾਫ਼ ਸਫਾਈ ਜਿਹੜੀ ਸਾਰੀ ਉਹ ਹੋ ਗਈ ਆ, ਹੈ ਨਾ। ਤੇ ਮੇਰਾ ਫੇਵਰੇਟ ਪਲੇਸ ਜਿਹੜਾ ਵਾ ਉਹ ਸਾਫ਼ ਹੋ ਗਿਆ ਵਾ। ਤੇ ਮੈਂ ਡੋਲੀ ਨੂੰ ਕਹਿੰਦੀ ਸੀ, ਉੱਧਰ ਪਤਾ ਕੀ ਹੁੰਦਾ, ਉੱਧਰ ਮੈਨੂੰ ਹੁੰਦਾ ਵੀ ਘਰੇ ਕੋਈ ਆ ਨਾ ਜਾਵੇ ਜਾਂ ਕੋਈ, ਹੈ ਨਾ, ਜਿਵੇਂ ਉੱਦਾਂ ਵੀ ਕੋਈ ਇੱਧਰ ਲੰਘਦਾ, ਕੋਈ ਉੱਧਰ ਲੰਘਦਾ, ਮੈਨੂੰ ਕੰਫਰਟੇਬਲ ਜਿਹਾ ਫੀਲ ਨਹੀਂ ਹੁੰਦਾ ਹੈਗਾ। ਫਿਰ ਮੈਂ ਫੋਨ ਨਹੀਂ ਲਾਉਂਦੀ ਉੱਧਰ। ਇੱਧਰ ਮੈਂ ਆਪਣਾ ਪੂਰਾ ਕੰਫਰਟੇਬਲ ਹੋ ਕੇ ਆਪਣਾ ਫੋਨ ਲਾ ਕੇ ਜਿਹੜਾ ਕਹਿ ਲਓ ਵੀ ਵੀਡੀਓ ਬਣਾ ਲੈਂਦੀ ਹੁੰਦੀ ਹਾਂ। ਤੇ ਚਲੋ ਜੀ, ਆਪਣੀ ਸਾਫ਼ ਸਫਾਈ ਕਰਕੇ, ਮੂੰਹ ਹੱਥ ਧੋ ਕੇ, ਫਿਰ ਅਸੀਂ ਦੋਨੇ ਭੈਣਾਂ ਆ ਗਈਆਂ ਸੀ ਕਿਚਨ 'ਚ। ਤੇ ਡੋਲੀ ਵੈਸੇ ਨਾ ਉੱਧਰ ਪਹਿਲਾਂ ਮੈਂ ਕਿਹਾ ਤੂੰ ਸਾਰੀ ਮਿੱਟੀ ਚੱਕ ਕੇ ਨਾ ਸਿੱਟਿਆ, ਕਿਉਂਕਿ ਮੈਨੂੰ ਹੁੰਦਾ ਵੀ ਜੇ ਮੀਂਹ ਪੈ ਗਿਆ ਫਿਰ ਘੁਲ ਘੁਲ ਸਾਰੀ ਜਿਹੜੀ ਆ ਉਹ ਨਾਲੀਆਂ 'ਚ ਜਾਊਗੀ, ਜੇ ਸੁੱਕ ਗਈ ਤਾਂ ਫਿਰ ਉੜ ਕੇ ਕਮਰਿਆਂ 'ਚ ਜਾਊਗੀ, ਹੈ ਨਾ। ਚਲੋ ਡੋਲੀ ਵੀ ਆ ਗਈ ਸੀਗੀ ਮੇਰੇ ਕੋਲੇ, ਹੈ ਨਾ। ਅਸੀਂ ਮੂੰਹ ਹੱਥ ਧੋ ਕੇ ਆਪਣੀ ਲੱਗੀਆਂ ਹੁਣ ਰੋਟੀ ਬਣਾਉਣ। ਮੈਂ ਲੱਗੀ ਇੱਥੇ ਸਾਰਿਆਂ ਲਈ ਬ੍ਰੇਕਫਾਸਟ। ਸੱਤ ਕੁ ਵੱਜ ਗਏ ਸੀਗੇ, ਸੱਤ ਸਾਢੇ ਸੱਤ, ਹੈ ਨਾ। ਤੇ ਮੈਂ ਕਿਹਾ ਚੱਲ ਪਰੌਂਠੇ ਬਣਾ ਦਿੰਦੀ ਹਾਂ, ਕਿਉਂਕਿ ਸਾਰਿਆਂ ਨੂੰ ਵੈਸੇ ਵੀ ਮੇਰੇ ਪਰੌਂਠੇ ਬਹੁਤ ਜ਼ਿਆਦਾ ਪਸੰਦ ਨੇ। ਮੈਂ ਪਤਲੇ ਅਤੇ ਜਿਹੜੇ ਆ ਵੱਡੇ ਪਰੌਂਠੇ ਲਾਉਂਦੀ ਹਾਂ, ਮਾਮੀ ਜੀ ਥੋੜ੍ਹੇ ਮੋਟੇ ਪਰੌਂਠੇ ਲਾਉਂਦੇ ਆ, ਤਾਂ ਕਰਕੇ ਥੋੜ੍ਹਾ ਘੱਟ ਸਾਰੇ ਖਾਂਦੇ ਆ, ਉਹ ਫੁਲਕੇ ਖਾ ਲੈਂਦੇ ਨੇ ਫਿਰ, ਹੈ ਨਾ। ਤੇ ਹੁਣ ਮਾਮੀ ਜੀ ਗਏ ਹੋਏ ਨੇ ਤਾਂ ਹੁਣ ਸਾਰਿਆਂ ਨੂੰ ਰੋਜ਼ ਪਰੌਂਠਿਆਂ ਦਾ ਜੱਗ ਲੱਗਿਆ ਹੋਇਆ ਵਾ, ਕਦੇ ਆਲੂਆਂ ਵਾਲੇ, ਕਦੇ ਪਿਆਜ਼ਾਂ ਵਾਲੇ ਅਤੇ ਕਦੇ ਸਿੰਪਲ, ਹੈ ਨਾ। ਸਿੰਪਲ ਦਾ ਤੁਸੀਂ ਪੁੱਛੋ ਨਾ, ਜੇ ਚਾਹ ਦੇ ਟਾਈਮ ਨੂੰ ਵੀ ਤਿੰਨ ਚਾਰ ਵਜੇ ਰੋਟੀ ਖਾਣੀ ਆ ਤਾਂ ਉਦੋਂ ਵੀ ਸਾਨੂੰ ਸਿੰਪਲ ਜਿਹੜੇ ਨੇ ਪਰੌਂਠੇ ਚਾਹੀਦੇ ਨੇ, ਹੈ ਨਾ। ਅਤੇ ਉਹ ਮੈਂ ਲਾ ਦਿੰਦੀ ਹੁੰਦੀ ਹਾਂ। ਚਲੋ ਅੱਜ ਮੇਰੇ ਦੋਨੇ ਜਿਹੜੇ ਵੀਰੇ ਨੇ, ਮਤਲਬ ਮਿਡਲ ਵਾਲਾ ਵੀ ਅਤੇ ਸਾਰਿਆਂ ਨਾਲੋਂ ਛੋਟਾ ਵੀ, ਇਹ ਘਰੇ ਨੇ ਸਾਡੇ ਕੋਲੇ, ਹੈ ਨਾ। ਅਤੇ ਮੈਨੂੰ ਆ ਕੇ ਕਹਿੰਦਾ, ਇਹ ਸਾਰਿਆਂ ਨਾਲੋਂ ਛੋਟਾ ਬ੍ਰਦਰ ਆ ਮੇਰਾ, ਕਹਿੰਦਾ ਦੀਦੀ ਮੈਂ ਪੋਪਕੋਰਨ ਬਣਾਉਣੇ ਨੇ। ਮੈਂ ਕਿਹਾ ਤੂੰ ਬਣਾ ਲਾ। ਕਹਿੰਦਾ ਗੈਸ ਵਿਹਲਾ? ਮੈਂ ਕਿਹਾ ਤਿੰਨ ਚੁੱਲ੍ਹੇ ਨੇ ਜਿਹੜੇ ਤੇ ਮਰਜ਼ੀ ਬਣਾ ਲਾ, ਹੈ ਨਾ। ਅਤੇ ਚੱਲ ਇਹ ਆਪਣਾ ਲੱਗ ਗਿਆ। ਵੈਸੇ ਮੈਂ ਤੁਹਾਨੂੰ ਆਪਣੇ ਵੀਰਿਆਂ ਦੀ ਇੱਕ ਗੱਲ ਦੱਸਦੀ ਹਾਂ, ਜੇ ਇਹਨਾਂ ਨੇ ਕੋਈ ਵੀ ਚੀਜ਼ ਖਾਣੀ ਹੁੰਦੀ ਹੈ ਨਾ, ਆਪਣੀ ਆਪ ਬਣਾਉਣਗੇ। ਕਦੇ ਸਾਨੂੰ ਬੈੱਡਾਂ 'ਤੇ ਬੈਠ ਕੇ ਐਂ ਹੁਕਮ ਨਹੀਂ ਲਾਉਂਦੇ ਹੈਗੇ, ਆਹ ਚੀਜ਼ ਬਣਾ ਕੇ ਲਿਆ ਦਿਓ ਸਾਨੂੰ, ਆਹ ਚੀਜ਼ ਬਣਾ ਕੇ ਲਿਆ ਦਿਓ ਸਾਨੂੰ, ਹੈ ਨਾ। ਜਿਵੇਂ ਹੁਣ ਛੁੱਟੀਆਂ ਨੇ ਨਾ, ਇਹਨਾਂ ਨੇ ਸਾਨੂੰ ਐਂ ਕਿਹਾ ਅੱਜ ਆਹ ਬਣਾ ਕੇ ਖਿਲਾ ਦਿਓ ਜਾਂ ਉਹ ਬਣਾ ਕੇ ਖਿਲਾ ਦਿਓ। ਜੇ ਕਿਸੇ ਦਿਨ ਘਰੇ ਵੀ ਹੁਣ, ਵੈਸੇ ਤਾਂ ਆਪਦੇ ਕੰਮਾਂ ਕਾਰਾਂ 'ਤੇ ਜਾਂਦੇ ਨੇ, ਅਤੇ ਜਿਸ ਦਿਨ ਕਦੇ ਘਰੇ ਵੀ ਹੋਣ ਫਿਰ ਸਾਡੇ ਮਨ ਨੂੰ ਆ ਜਾਂਦਾ ਵੀ ਅੱਜ ਘਰੇ ਨੇ, ਵੀ ਚੱਲ ਕੁਛ ਬਣਾ ਲਈਏ, ਖਾ ਲਈਏ, ਹੈ ਨਾ। ਅਤੇ ਪਰ ਇੱਕ ਸਿਫਤ ਇਹਨਾਂ ਦੀ ਹੈਗੀ ਆ, ਥੋੜ੍ਹਾ ਜਿਹਾ ਮੇਰਾ ਵੱਡਾ ਬ੍ਰਦਰ ਆ ਜਿਹੜਾ ਵਾ, ਹੈ ਨਾ, ਉਹ ਨਹੀਂ ਵੀ ਉਹ ਮਤਲਬ ਉਹ ਉਹਨੂੰ ਇਹ ਹੁੰਦਾ ਵੀ ਮੈਨੂੰ ਚੀਜ਼ ਕਹਿ ਦਿਓ ਜਿਹੜੀ ਮਰਜ਼ੀ, ਉਹ ਮੈਂ ਤੁਹਾਨੂੰ ਲਿਆ ਦੂੰਗਾ। ਪਰ ਇਹ ਦੋਨੇ ਜਣੇ ਨੇ ਜਿਹੜੇ ਇਹ ਮਤਲਬ ਨਾਲ ਹੈਲਪ ਕਰਾਉਣ ਲੱਗ ਜਾਂਦੇ ਨੇ, ਜਿਵੇਂ ਚੀਜ਼ ਕੋਈ ਬਣਾਉਣੀ ਕਰਨੀ ਹੋਵੇ ਅਗਰ, ਹੈ ਨਾ। ਅਤੇ ਉਹਨੂੰ ਬੜੇ ਨੂੰ ਤਾਂ ਇਹ ਹੁੰਦਾ ਵੀ ਮੈਨੂੰ ਚੀਜ਼ ਦੱਸ ਦਿਓ ਤੁਸੀਂ, ਚੀਜ਼ ਮੈਂ ਤੁਹਾਨੂੰ ਸਾਰੀ ਲਿਆ ਕੇ ਦੇ ਦੂੰਗਾ, ਪਰ ਮੈਂ ਨਾਲ ਬਣਵਾ ਨਹੀਂ ਸਕਦਾ ਤੁਹਾਡੇ, ਹੈ ਨਾ। ਇਹ ਦੋਨੇ ਇਹ ਕੰਮ ਕਰਨ ਲੱਗ ਜਾਂਦੇ ਹੁੰਦੇ ਨੇ, ਹੈ ਨਾ। ਮਤਲਬ ਤਿੰਨੇ ਜਣੇ ਇਹ ਨੇ ਵੀ ਇਹ ਨਹੀਂ ਸਾਨੂੰ ਹੁਕਮ ਲਾ ਦੇਣਗੇ ਉਹਨੇ ਵੀ ਹਾਂ ਜੀ ਅੱਜ ਘਰੇ ਹੋ ਤੁਸੀਂ, ਅੱਜ ਸਾਨੂੰ ਆਹ ਫਲਾਣੀ ਚੀਜ਼ ਬਣਾ ਦਿਓ, ਜਾਂ ਅੱਜ ਸਾਡੀ ਛੁੱਟੀ ਆ ਸਾਨੂੰ ਆਹ ਫਲਾਣੀ ਚੀਜ਼ ਬਣਾ ਦਿਓ। ਨਾ, ਐਵੇਂ ਕਦੇ ਨਹੀਂ ਕਿਹਾ ਹੈਗਾ। ਪੈਂਪਰਡ ਚਾਈਲਡ ਨਹੀਂ ਹੈਗੇ ਮੇਰੇ ਬ੍ਰਦਰ, ਹੈ ਨਾ। ਆਪਦਾ ਕੰਮ ਮੋਸਟਲੀ ਆਪ ਕਰਦੇ ਨੇ, ਜੋ ਵਧੀਆ ਗੱਲ ਵੀ ਹੈ। ਜਿਵੇਂ ਜਿੰਮ ਕਰਦੇ ਨੇ, ਕੋਈ ਡਾਈਟ ਲੈਣੀ ਆ ਆਪਦੀ, ਸਭ ਆਪਦੀ ਆਪ ਬਣਾਉਣਗੇ। ਸ਼ੇਕ ਹੈ, ਦਲੀਆ ਬਣਾਉਣਾ, ਕੁਛ ਵੀ ਡਾਈਟ ਲੈਣੀ ਹੈ ਅਗਰ ਇਹਨਾਂ ਨੇ, ਉਹ ਆਪਦੀ ਆਪ ਬਣਾਉਣੀ ਆ, ਕਿਉਂਕਿ ਤੁਹਾਨੂੰ ਪਤਾ ਜਿੰਮ ਵਾਲਿਆਂ ਦੀਆਂ ਵੀਹ ਵੀਹ ਤਾਂ ਕਹਿ ਲਓ ਖਾਣੇ ਦਾਣੇ ਹੁੰਦੇ ਨੇ, ਹੈ ਨਾ। ਉਹ ਕਦੇ ਇਹਨਾਂ ਨੇ ਸਾਨੂੰ ਨਹੀਂ ਕਿਹਾ ਹੈਗਾ ਵੀ ਆਹ ਲਿਆ ਦਿਓ, ਆਹ ਲਿਆ ਦਿਓ, ਆਪਦੀ ਆਪ ਬਣਾਉਂਦੇ ਆ, ਹੈ ਨਾ। ਅਤੇ ਮੈਂ ਕਹਿੰਦੀ ਹਾਂ ਵੀ ਇਹ ਚੰਗੀ ਗੱਲ ਵੀ ਆ ਵੀ ਹੋਣੀ ਵੀ ਚਾਹੀਦੀ ਆ। ਸਾਡੇ ਬੱਚੇ 'ਚ ਨਾ ਅਸੀਂ ਜਦੋਂ ਵੀ ਸਾਰੇ ਨੌਵੀਂ ਦਸਵੀਂ ਆਪਦੀ ਕਰਦੇ ਗਏ, ਸਾਨੂੰ ਸਾਰੇ ਨੇ ਘਰਦਿਆਂ ਨੇ ਪਹਿਲਾਂ ਹੀ ਆਦਤਾਂ ਪਾਤੀਆਂ ਸੀ ਆਪਦੇ ਘਰ ਦੇ ਕੰਮ ਆਪ ਕਰਨੇ ਜਾਂ ਸਾਡੇ ਨਾਲ ਹੈਲਪ ਕਰਵਾਉਣੀ, ਹੈ ਨਾ। ਅਤੇ ਮਤਲਬ ਕਹਿ ਲਓ ਵੀ ਮੁੰਡਿਆਂ ਨੂੰ ਵੀ ਅਤੇ ਕੁੜੀਆਂ ਨੂੰ ਵੀ, ਹੈ ਨਾ। ਇਹ ਨਹੀਂ ਹੈ ਵੀ ਕੁੜੀਆਂ ਹੀ ਕੰਮ ਕਰਨਗੀਆਂ, ਮੁੰਡੇ ਨਹੀਂ ਕਰਨਗੇ। ਮੁੰਡਿਆਂ ਨੂੰ ਬਰਾਬਰ ਲਾਉਂਦੇ, ਅਸੀਂ ਸਾਫ਼ ਸਫਾਈ ਕਰਦੀਆਂ ਹੁੰਦੀਆਂ ਸੀ, ਮੁੰਡਿਆਂ ਨੂੰ ਸਾਡੇ ਬਰਾਬਰ ਲਾਉਂਦੇ ਹੁੰਦੇ ਸੀਗੇ ਵੀ ਕੋ ਮਤਲਬ ਇਹ ਨਹੀਂ ਸੀ ਹੁੰਦਾ ਵੀ ਹਾਂ ਕੁੜੀਆਂ ਇਕੱਲਾ ਘਰ ਸਾਫ਼ ਕਰਦੀਆਂ ਰਹਿਣ, ਹੈ ਨਾ, ਚਲੋ ਹੈਲਪ ਕਰਾਓ ਭੈਣਾਂ ਨਾਲ, ਹੈ ਨਾ। ਵੀ ਛੋਟੇ ਹੁੰਦਿਆਂ ਤੋਂ ਹੀ ਇੱਕ ਨਾ ਸਾਡੇ ਘਰੇ ਚੀਜ਼ ਬਹੁਤ ਹੁੰਦੀ ਸੀ, ਜਦੋਂ ਵੀ ਅਸੀਂ ਕਿਤੇ ਘੁੰਮਣ ਜਾਣਾ, ਜੇ ਸਾਨੂੰ ਪਾਕਟ ਮਨੀ ਮਿਲਦੀ ਹੁੰਦੀ ਸੀ ਨਾ, ਤਾਂ ਸਾਨੂੰ ਮਨੀ ਪਿੱਗੀ ਬੈਂਕ ਜਿਹੜੇ ਹੁੰਦੇ ਨੇ ਨਾ, ਮਨੀ ਬੈਂਕ ਜੇ ਹੁੰਦੇ ਨੇ ਛੋਟੇ ਛੋਟੇ, ਜਿਵੇਂ ਗੁੱਲਕ ਜਿਹਨੂੰ ਆਪਾਂ ਕਹਿ ਲਈਏ, ਹੈ ਨਾ, ਉਹ ਸਾਨੂੰ ਲੈ ਦਿੰਦੇ ਹੁੰਦੇ ਸੀ ਵੀ ਆਪਣਾ ਜੋੜਨਾ ਸ਼ੁਰੂ ਕਰ ਦਿਓ, ਅੱਜ ਤੋਂ ਇੰਨੇ ਦਿਨਾਂ ਬਾਅਦ ਆਪਾਂ ਇਸ ਜਗ੍ਹਾ ਘੁੰਮਣ ਜਾਣਾ ਵਾ। ਕਿਹੜੀ ਵੀ ਇੱਕ ਚੀਜ਼ ਜੋ ਤੁਸੀਂ ਉੱਥੋਂ ਲੈਣੀ ਆ ਤੁਹਾਡੀ ਚੁਆਇਸ ਦੀ, ਉਹ ਤੁਸੀਂ ਆਪ ਦੀ ਮਨੀ 'ਚੋਂ ਲੈਣੀ ਹੈ, ਠੀਕ ਹੈ। ਮਤਲਬ ਇਹ ਚੀਜ਼ਾਂ ਸਾਡੇ 'ਚ ਇਹ ਆਦਤਾਂ ਪਾਈਆਂ ਗਈਆਂ। ਫਿਰ ਜਦੋਂ ਅਸੀਂ ਸਾਰੇ ਕਮਾਉਣ ਲੱਗ ਗਏ, ਫਿਰ ਸਾਨੂੰ ਦਸਵੰਧ ਕੱਢਣਾ, ਹੈ ਨਾ, ਸਾਰਾ ਸਿਖਾਇਆ ਗਿਆ, ਹੈ ਨਾ, ਵੀ ਤੁਹਾਡੀ ਜਿੰਨੀ ਮਰਜ਼ੀ ਇਨਕਮ ਹੋਵੇ, ਜੋ ਤੁਹਾਡੀ ਵਿਸ਼ ਆ, ਦਸ ਰੁਪਏ, ਸੌ ਰੁਪਇਆ, ਦੋ ਸੌ, ਦਸਵੰਧ ਤੁਸੀਂ ਕੱਢਣਾ ਹੀ ਕੱਢਣਾ। ਫਿਰ ਸਾਨੂੰ ਗੁੱਲਕ ਉਹਦੇ ਲਈ ਲਵਾਏ ਗਏ, ਹੈ ਨਾ, ਵੀ ਤੁਸੀਂ ਆਪਣਾ ਮਤਲਬ ਚਾਹੇ ਇੱਕ ਅਲੱਗ ਪਰਸ ਰੱਖੋ, ਚਾਹੇ ਇੱਕ ਗੁੱਲਕ ਰੱਖੋ, ਬਾਕਸ ਲਾਓ। ਵੀ ਸਾਨੂੰ ਭੈਣਾਂ ਭਾਈਆਂ ਨੂੰ ਇਹ ਕਿਹਾ ਗਿਆ ਵੀ ਤੁਸੀਂ ਉਹਦੇ ਵਿੱਚ ਆਪਣੇ ਜਿਹੜੇ ਨੇ ਪੈਸੇ ਪਾ ਕੇ ਰੱਖਿਆ ਕਰੋ ਬਾਬਾ ਜੀ ਦੇ ਵਾਸਤੇ। ਫਿਰ ਜਿੱਦਣ ਜਿਹੜੇ ਗੁਰਦੁਆਰਾ ਸਾਹਿਬ ਜਾਣਾ, ਉੱਥੇ ਤੁਸੀਂ ਉਸ ਪੈਸਿਆਂ ਦੀ ਦੇਗ ਵੀ ਕਰਾਉਣੀ ਹੈ ਅਤੇ ਗੁਲਕ 'ਚ ਵੀ, ਗੋਲਕ ਦੇ ਵਿੱਚ ਵੀ ਪਾਉਣੇ ਨੇ, ਹੈ ਨਾ। ਇਹ ਆਦਤਾਂ ਸਾਨੂੰ ਸਾਰੇ ਬੱਚੇ ਨੂੰ ਪਾਈਆਂ ਹੋਈਆਂ। ਮੂੰਹ ਧੋ ਕੇ ਆਈ ਸੀਗੀ, ਆਪਣਾ ਰੋਟੀ ਰੂਟੀ ਹੁਣ ਬਣਾ ਆਈ ਹਾਂ ਸਾਰਿਆਂ ਦੀ ਅਤੇ ਪਰੌਂਠੇ ਬਣਾ ਕੇ ਆਈ ਹਾਂ। ਹੁਣ ਲੱਗੇ ਹਾਂ ਅਸੀਂ ਮੈਂ ਤੇ ਡੋਲੀ ਰੋਟੀ ਖਾਣ ਇੱਥੇ ਬੈਠ ਕੇ। ਫਿਰ ਦੇਖਦੇ ਹਾਂ। ਜਦ ਮੈਂ ਆਪਦਾ ਰੂਮ ਵੀ ਹਜੇ ਸਾਫ਼ ਕਰਨਾ ਵਾ, ਮੈਂ ਆਪਦਾ ਨਹੀਂ ਕਰਿਆ ਹੈਗਾ। ਹੁਣ ਇਹ ਕਰੂੰਗੀ, ਫਿਰ ਉਸ ਤੋਂ ਬਾਅਦ ਦੇ ਵਿੱਚ ਹੋਰ ਕੰਮ ਕਾਰ ਦੇਖਦੇ ਹਾਂ। ਅੱਜ ਇੱਕ ਹੇਅਰ ਪੈਕ ਵੀ ਲਾਉਣਾ ਵਾ ਅਤੇ ਫਿਰ ਕਰਕੇ ਆਪਦੇ ਕੰਮ 'ਚ ਹੋਰ, ਠੀਕ ਹੈ। ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਸਾਡੀ ਰੋਟੀ ਵਿੱਚ ਨਾ ਕੀ ਕੀ ਹੁੰਦਾ, ਜਦੋਂ ਜਦੋਂ ਮਤਲਬ ਕਿ ਅਸੀਂ ਘਰੇ ਰੋਟੀ ਖਾਂਦੇ ਹਾਂ, ਲੰਚ ਕਰਦੇ ਹਾਂ ਛੁੱਟੀਆਂ ਦੇ ਵਿੱਚ, ਅਤੇ ਉਦੋਂ ਸਾਡੇ ਕੋਲੇ ਕੀ ਕੀ ਆ। ਅੱਜ ਤੁਸੀਂ ਤੁਹਾਨੂੰ ਤੁਹਾਨੂੰ ਮੈਂ ਦਿਖਾਉਂਦੀ ਹਾਂ ਸਾਡੇ ਲੰਚ 'ਚ ਦੇਖੋ। ਆਹ ਆ ਗੜਵੀ ਦੇ ਵਿੱਚ ਨਾ ਦੋ ਅੰਬ, ਇੱਕ ਡੋਲੀ ਦਾ, ਇੱਕ ਮੇਰਾ, ਅਤੇ ਇੱਕ ਲੱਸੀ ਰੱਖੀ ਹੋਈ ਆ, ਅਤੇ ਕਿਉਂਕਿ ਇਹਦੇ ਵਿੱਚ ਨਾ ਥੱਲੇ ਅਸੀਂ ਬਰਫ਼ ਪਾਈ ਹੋਈ ਆ ਅਤੇ ਬਰਫ਼ ਦੇ ਨਾਲ ਅਸੀਂ ਲੱਸੀ ਅਤੇ ਉਹ ਰੱਖਿਆ ਹੋਇਆ ਵਾ। ਇਹ ਨਾ ਡੋਲੀ ਦੇ ਪਰੌਂਠੇ। ਅਤੇ ਇਹ ਆ ਹੈ ਨਾ ਸਬਜ਼ੀ ਕੋਫਤਿਆਂ ਦੀ ਅਸੀਂ ਰਾਤ ਬਣਾਈ ਸੀਗੀ, ਹੈ ਨਾ, ਅਤੇ ਉਹ ਵੀ ਲੈ ਕੇ ਡੋਲੀ ਕਹਿੰਦੀ ਮੈਂ ਇਹ ਖਾਣੀ ਆ, ਮੈਂ ਕਿਹਾ ਮੈਂ ਇਹ ਨਹੀਂ ਖਾਣੀ ਹੈਗੀ। ਮੈਂ ਜਿਹੜੀ ਹੈ ਨਾ ਮਤਲਬ ਮਤਲਬ ਕੱਲ੍ਹ ਦੁਪਹਿਰੇ ਕੋਈ ਬਣਾਈ ਸੀਗੇ ਅਤੇ ਅੱਜ ਰਾਤ ਅਸੀਂ ਬਣਾਈ ਸੀਗੀ ਆਲੂ ਤਰੀ ਸਬਜ਼ੀ, ਬਸ ਸਿੰਪਲ, ਹੈ ਨਾ, ਆਲੂ ਟਮਾਟਰਾਂ ਦੀ ਸਬਜ਼ੀ ਥੋੜ੍ਹੀ ਤਰੀ ਜਿਹੀ ਰੱਖ ਕੇ, ਹੈ ਨਾ, ਉਹਨੂੰ ਗਰਮ ਕਰਕੇ ਮਤਲਬ ਤੜਕਾ ਜਿਹਾ ਲਾ ਕੇ ਉਹ ਲੈ ਕੇ ਆਈ ਸੀ ਮੈਂ। ਅਤੇ ਖਾਲੀ ਕੌਲੀਆਂ ਅਸੀਂ ਨਾਲ ਲੈ ਕੇ ਆਈਆਂ ਸੀ, ਅਸੀਂ ਇਹ ਸਾਰੇ ਡੱਬੇ ਨਹੀਂ ਖਾਣੇ ਹੈਗੇ, ਅਤੇ ਉਹ ਕੌਲੀਆਂ ਦੇ ਵਿੱਚ ਅਸੀਂ ਜਿਹੜੀ ਸਬਜ਼ੀ ਆ ਉਹ ਕੱਢ ਲਾਂਗੇ। ਅਤੇ ਬਾਕੀ ਮੇਰੀ ਰੋਟੀ ਆ ਇਹ ਜਿਹੜੀ ਮੱਕੀ ਦੀ, ਕਿਉਂਕਿ ਤੁਹਾਨੂੰ ਪਤਾ ਮੈਂ ਕਣਕ ਦੀ ਰੋਟੀ ਨਹੀਂ ਖਾਂਦੀ ਹੈਗੀ, ਆਲਵੇਜ਼ ਮੈਂ ਮੱਕੀ ਦੀ ਰੋਟੀ ਖਾਂਦੀ ਹਾਂ। ਅਤੇ ਠੀਕ ਹੈ ਜੀ, ਬਸ ਹੁਣ ਤੁਸੀਂ ਗਰਮੀ ਹੈ ਤਾਂ ਮੱਕੀ ਦੀ ਰੋਟੀ ਕੀ ਕਰੀਏ ਭੈਣੇ, ਖਾਣੀ ਪੈਂਦੀ ਆ, ਹੈ ਨਾ। ਪਰ ਮੈਨੂੰ ਹੁਣ ਨਾ ਕਣਕ ਤੋਂ ਹਮਕ ਜਿਹੀ ਹੋਣ ਆਉਣ ਲੱਗ ਜਾਂਦੀ ਹੈ, ਮੈਨੂੰ ਕਣਕ ਦੀ ਰੋਟੀ ਬਿਲਕੁਲ ਚੰਗੀ ਨਹੀਂ ਲੱਗਦੀ ਹੈਗੀ, ਹੈ ਨਾ। ਅਤੇ ਹੁਣ ਮੈਨੂੰ ਮੱਕੀ ਦੀ ਹੀ ਚਾਹੀਦੀ ਹੁੰਦੀ ਆ ਹਰ ਟਾਈਮ ਦੇ ਲਈ। ਅਤੇ ਇਹ ਸਾਡੇ ਕੋਲ ਸੈਲਡ। ਅਤੇ ਲਓ ਜੀ, ਅਸੀਂ ਕਰਨ ਲੱਗੇ ਹਾਂ ਆਪਣਾ ਲੰਚ, ਅਤੇ ਬਸ ਲੰਚ ਕਰਕੇ ਫਿਰ ਅਸੀਂ ਕਰਾਂਗੇ ਬਾਕੀ ਦੇ ਸਾਰੇ ਆਪਣੇ ਕੰਮਕਾਰ। ਮੇਰੀ
ਪਾਵਾਂ?
ਮੇਰਾ ਪਰੌਂਠਾ ਖਾਣ ਨੂੰ ਇੰਨਾ ਮਨ ਕਰ ਰਿਹਾ ਨਾ, ਪਰ ਮੈਂ ਖਾ ਨਹੀਂ ਸਕਦੀ। ਕਣਕ ਦਾ ਮੈਂ ਕੁਛ ਨਹੀਂ ਨਾ ਖਾ ਸਕਦੀ ਹੈਗੀ, ਤੁਹਾਨੂੰ ਪਤਾ ਮੈਨੂੰ ਵੀਟ ਐਲਰਜੀ ਆ। ਵਿੱਚ ਡੁੱਬ ਗਿਆ ਚਮਚਾ। ਹਾਏ, ਬੱਦਲ ਜਿਹਾ ਹੋਇਆ ਤਾਂ ਹੋਇਆ ਵਾ, ਪਰ ਫਿਰ ਵੀ ਨਾ ਪੜਦਾ ਵਾ ਮੌਸਮ ਦੇ ਵਿੱਚ, ਹਨਾ?
ਹਾਂਜੀ।
ਪੜਦਾ ਜੀ ਬਹੁਤ ਆ। ਬੱਦਲ ਤਾਂ ਊਂ ਹੋਇਆ ਹੋਇਆ ਲੱਗਦਾ ਤਾਂ ਹੈਗਾ, ਘੁਲਦਾ ਜਿਹਾ ਤਾਂ ਹੈਗਾ ਵੀ ਸ਼ਾਇਦ ਕੀ ਪਤਾ ਸ਼ਾਮ ਤੱਕ ਆਈ ਜਾਵੇ। ਇੱਕ ਇਹਦਾ ਵੀ ਕੰਮ ਉਲਟੇ ਹੀ ਆ, ਰਾਤਾਂ ਠੰਡੀਆਂ ਹੁੰਦੀਆਂ ਨੇ, ਇਹ ਰਾਤ ਨੂੰ ਪੈਣ, ਕੋਈ ਲੌਜਿਕ ਵੀ ਨਹੀਂ ਹੈਗਾ। ਦਿਨੇ ਬੰਦੇ ਨੂੰ ਹੋਣੀ ਚਾਹੀਦੀ ਆ, ਹਨਾ, ਵੀ ਬਾਰਿਸ਼ ਹੋਣੀ ਚਾਹੀਦੀ, ਥੋੜ੍ਹਾ ਹਵਾ ਚੱਲੇ, ਬਾਰਿਸ਼ ਆਵੇ, ਨਾਲੇ ਤਾਂ ਠੰਡੇ ਠੰਡੇ ਆਪਦਾ ਬੰਦਾ ਕੰਮ ਕਾਰ ਕਰੇ, ਨਾਲੇ ਇੰਜੋਏ ਕਰੇ, ਹਨਾ, ਮੌਸਮ ਨੂੰ। ਸੁੱਤੇ ਸੁੱਤੇ ਮੀਂਹ ਪੈ ਜਾਂਦਾ ਵਾ।
ਮੈਂ ਕੁਝ ਬਣਾ ਕੇ ਖਾ ਲਵੇ।
ਚਲੋ ਜੀ, ਹੁਣ ਅਸੀਂ ਰੋਟੀ ਖਾ ਲਈਏ, ਠੀਕ ਆ, ਮਿਲਦੇ ਆ ਫਿਰ ਤੁਹਾਨੂੰ, ਕਰਦੇ ਆ ਕੰਟੀਨਿਊ। ਤੇ ਲਓ ਜੀ, ਇੱਥੇ ਮੈਂ ਆਈ ਸੀਗੀ ਹੈ ਨਾ ਆਪਣੇ ਛੋਟੇ ਬ੍ਰਦਰ ਕੋਲੇ ਹੈ ਨਾ ਇਹਨੂੰ ਕਹਿਣ ਤੇ, ਕਿਉਂਕਿ ਇਹ ਧੋ ਰਿਹਾ ਸੀ ਗੱਡੀਆਂ ਹੈ ਨਾ, ਪੰਪ ਲੈ ਕੇ ਆਇਆ ਸੀ। ਮੈਂ ਕਿਹਾ ਅਨਮੋਲ, ਮੇਰੀ ਵੀ ਹੈ ਨਾ ਐਕਟਿਵਾ ਜ਼ਰੂਰ ਧੋ ਦੀ ਹੈ ਨਾ। ਕਹਿੰਦਾ ਹਾਂਜੀ ਦੀਦੀ, ਅੱਜ ਬਾਈਕ ਵੀ ਧੋਣੀ ਆ ਤਾਂ ਮੈਂ ਐਕਟਿਵਾ ਵੀ ਧੋ ਦੂੰਗਾ। ਤੇ ਮੈਂ ਕਿਹਾ ਮੇਰਾ ਕੰਮ ਨਾ ਵਧਾਈ ਹੁਣ, ਚੰਗਾ, ਸਫਾਈ ਕੀਤੀ ਹੋਈ ਆ। ਕਹਿੰਦਾ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਸਾਰੀ ਸਫਾਈ ਕਰੂੰਗਾ ਬਾਅਦ ਦੇ ਵਿੱਚ। ਤੇ ਲਓ ਜੀ, ਇੱਥੇ ਮੈਂ ਆ ਗਈ ਸੀਗੀ ਆਪਣੇ ਰੂਮ ਦੇ ਵਿੱਚ। ਮੈਂ ਕਿਹਾ ਚਲੋ ਸਾਰੀ ਸਾਫ਼ ਸਫਾਈ ਹੋ ਗਈ, ਹੁਣ ਮੈਂ ਆਪਣਾ ਰੂਮ ਵੀ ਸਾਫ਼ ਕਰ ਲਵਾਂ ਹੈ ਨਾ। ਤੇ ਪਹਿਲਾਂ ਡੋਲੀ ਕਹਿੰਦੀ ਸੀ ਦੀਦੀ ਮੈਂ ਝਾੜੂ ਕਰ ਦਿੰਦੀ ਹਾਂ। ਮੈਂ ਕਿਹਾ ਨਹੀਂ ਡੋਲੀ, ਮੈਂ ਝਾੜੂ ਕਰਦੀ ਹਾਂ, ਵੀ ਮੈਂ ਨਾ ਫਿਰ ਨਹਾਉਣ ਜਾਣਾ ਵਾ, ਉਸ ਤੋਂ ਪਹਿਲਾਂ ਥੋੜ੍ਹੀ ਦੇਰ ਪਹਿਲਾਂ ਮੈਂ ਮੰਮਾ ਕੋਲੇ ਬੈਠਣਾ ਵਾ ਹੈ ਨਾ। ਹੁਣ ਮੰਮਾ ਇੱਦਾਂ ਵਾ ਵੀ ਉੱਧਰ ਕੂਲਰ ਮੂਹਰੇ ਬਿਠਾਏ ਹੁੰਦੇ ਨੇ ਹੈ ਨਾ, ਤੇ ਫਿਰ ਇਹ ਹੁੰਦਾ ਵੀ ਉਹਨਾਂ ਨੂੰ ਬਾਰ ਬਾਰ ਅਸੀਂ ਕਦੇ ਇਸ ਰੂਮ 'ਚ ਕਦੇ ਉਸ ਰੂਮ 'ਚ ਇੱਕਣ ਨਹੀਂ ਬਿਠਾ ਸਕਦੇ, ਵੀ ਜ਼ਿਆਦਾ ਨਹੀਂ ਤੁਰ ਪਾਉਂਦੇ ਹੈਗੇ, ਸਾਹ ਫੁੱਲ ਜਾਂਦਾ ਉਹਨਾਂ ਦਾ ਨਾ। ਤੇ ਫਿਰ ਸਾਨੂੰ ਹੁੰਦਾ ਵੀ ਚੱਲ ਕੰਮ ਕਰਨ ਨਿਬੇੜ ਕੇ ਫਟਾਫਟ ਜਾ ਕੇ ਉਹਨਾਂ ਦੇ ਕੋਲ ਬੈਠੀਏ, ਥੋੜ੍ਹਾ ਟਾਈਮ ਉਹਨਾਂ ਨਾਲ ਸਪੈਂਡ ਕਰੀਏ ਹੈ ਨਾ। ਮੇਰਾ ਤਾਂ ਖਾਸ ਕਰਕੇ ਹੁੰਦਾ, ਮੇਰਾ ਤਾਂ ਮੇਰੀ ਮਾਂ ਬਿਨਾਂ ਬਿਲਕੁਲ ਟਾਈਮ ਨਹੀਂ ਨਿਕਲਦਾ। ਮੈਂ ਜਿਹੜਾ ਵੀ ਕੰਮ ਕਰਦੀ ਰਹਿੰਦੀ ਹਾਂ, ਨਾਲ ਦੀ ਨਾਲ ਥੋੜ੍ਹੀ ਥੋੜ੍ਹੀ ਦੇਰ ਬਾਅਦ ਜਾ ਕੇ ਉਹਨਾਂ ਦੇ ਕੋਲੇ ਬੈਠਦੀ ਹੁੰਦੀ ਹਾਂ, ਉਹਨਾਂ ਨੂੰ ਪੁੱਛਦੀ ਹੁੰਦੀ ਹਾਂ ਕੁਛ ਚਾਹੀਦਾ ਤਾਂ ਨਹੀਂ, ਠੀਕ ਨੇ ਹੈ ਨਾ। ਤੇ ਲਓ ਜੀ, ਮੈਂ ਲੱਗ ਗਈ ਸੀ ਝਾੜੂ ਮਾਰਨ ਹੈ ਨਾ। ਮੈਂ ਕਿਹਾ ਡੋਲੀ ਚੱਲ ਤੂੰ ਡਸਟਿੰਗ ਕਰਕੇ ਪੋਚੇ ਲਾ ਦੀ ਹੈ ਨਾ, ਤੇ ਰੂਮ 'ਚ ਪੋਚਾ ਲਾ ਦੀ। ਵੈਸੇ ਤਾਂ ਬੋਲੀ ਕਹਿ ਲਓ ਵੀ ਮਿੱਟੀ ਵਗੈਰਾ ਹੈ ਨਹੀਂ ਸੀਗੀ, ਉੱਦਾਂ ਬਾਹਰ ਵਿਹੜਾ ਸਾਹਮਣੇ ਖੁੱਲ੍ਹਾ ਹੋਣ ਕਰਕੇ ਨਾ ਵੀ ਜਿਵੇਂ ਡਸਟ ਵਗੈਰਾ ਥੋੜ੍ਹੀ ਆਉਂਦੀ ਰਹਿੰਦੀ ਆ। ਤੇ ਤੇ ਮੈਂ ਚਲੀ ਗਈ ਸੀ ਨਹਾਉਣ, ਤੇ ਇੱਥੇ ਡੋਲੀ ਆ ਗਈ ਆ ਆਪਣੇ ਕੰਮ ਦੇ ਲਈ। ਤੇ ਇੱਦਾਂ ਹੀ ਹੈ ਨਾ, ਭੈਣਾਂ ਭੈਣਾਂ ਇੱਕ ਨਹੀਂ ਹੁੰਦਾ। ਪਹਿਲਾਂ ਮੇਰੀ ਵੱਡੀ ਭੈਣ ਵੀ ਜਦੋਂ ਇੱਧਰ ਹੁੰਦੀ ਸੀ ਨਾ, ਉਦੋਂ ਵੀ ਅਸੀਂ ਦੋਨਾਂ ਭੈਣਾਂ ਨੇ ਵੀ ਨਾ ਕਾਲਜ ਨੂੰ ਜਾਣਾ ਚਾਹੇ ਸਕੂਲ ਪਹਿਲਾਂ ਜਾਣਾ, ਅਸੀਂ ਸਾਰੀ ਸਾਫ਼ ਸਫਾਈ ਕਰਕੇ ਤੇ ਜੇ ਕੱਪੜੇ ਲੀੜੇ ਵੀ ਧੋਣੇ, ਇੱਕ ਜਣੀ ਨੇ ਧੋਈ ਜਾਣੇ, ਦੂਜੀ ਨੇ ਸੁੱਕਣੇ ਪਾਈ ਜਾਣੇ ਹੈ ਨਾ, ਤੇ ਝੱਲੀ ਜਾਣੇ, ਸੁੱਕਣੇ ਪਾਈ ਜਾਣੇ। ਤੇ ਜੇ ਸਾਫ਼ ਸਫਾਈ ਕਰਨੀ ਤਾਂ ਇੱਕ ਜਣੀ ਨੇ ਝਾੜੂ ਲਾ ਦੇਣਾ ਸਾਰੇ, ਦੂਜੀ ਨੇ ਡਸਟਿੰਗ ਕਰਕੇ ਪੋਚੇ ਲਾ ਦੇਣੇ ਹੈ ਨਾ। ਤੇ ਬਸ ਇੱਕ ਹੈ ਨਾ ਵੰਡ ਕੇ ਜੇ ਅਸੀਂ ਕੰਮ ਹੁਣ ਮੈਂ ਤੇ ਡੋਲੀ ਕਰ ਲੈਂਦੀ ਹਾਂ। ਤੇ ਲਓ ਜੀ, ਇੱਥੇ ਆ ਗਈ ਸੀਗੀ ਮੈਂ ਆਪਦਾ ਨਹਾ ਕੇ ਥੋੜ੍ਹਾ ਹੁਲੀਆ ਜਿਹਾ ਦਰੁਸਤ ਕਰਕੇ, ਪਰ ਗਰਮੀ ਇੰਨੀ ਕੁ ਜ਼ਿਆਦਾ, ਮੇਰਾ ਸਿਰ ਹਜੇ ਵੀ ਗਿੱਲਾ ਹੋਇਆ ਪਿਆ ਗਰਮੀ ਕਰਕੇ ਹੈ ਨਾ, ਵਾਲ ਚਿਪਕੇ ਪਏ ਨੇ ਐਨ, ਕਿ ਥੋੜ੍ਹੀ ਜਿਹੀ ਮੈਂ ਆਇਲਿੰਗ ਵੀ ਕਰੀ ਹੋਈ ਆ। ਤੇ ਅੱਜ ਦਾ ਦਿਨ ਮੈਂ ਰੱਖ ਕੇ ਫਿਰ ਮੈਨੂੰ ਸੀਗਾ ਜਾਂ ਤਾਂ ਸ਼ਾਮੀ ਸਿਰ ਧੋਊਂਗੀ ਜਾਂ ਫਿਰ ਕੱਲ੍ਹ ਨੂੰ ਸਿਰ ਧੋਊਂਗੀ ਹੈ ਨਾ। ਤੇ ਇੱਥੇ ਲਓ ਜੀ, ਮੈਂ ਉਬਾਲੀ ਆ ਇਹ ਇਮਲੀ, ਉਬਾਲੀ ਨਹੀਂ, ਮਤਲਬ ਕਿ ਗਰਮ ਪਾਣੀ ਦੇ ਵਿੱਚ ਪਾਈ ਆ ਇਹ ਮੈਂ ਇਮਲੀ, ਕਿਉਂਕਿ ਮੈਂ ਬਣਾਉਣ ਲੱਗੀ ਸੀਗੀ ਅੱਜ goll gappe. ਤੇ ਅੱਜ ਮੈਂ ਹੈ ਨਾ ਕਹਿਣ ਲੱਗੀ ਵੀਰੇ ਹੁਣਾਂ ਨੂੰ, ਮੈਂ ਕਿਹਾ ਅੱਜ goll gappe ਬਣਾਈਏ, ਕਹਿੰਦੇ ਬਣਾ ਲਓ ਹੈ ਨਾ। ਅਤੇ ਮੈਂ ਕਿਹਾ ਪਰ ਮੇਰੀ ਹੈਲਪ ਕਰਾਉਣੀ ਪਊ, ਕਹਿੰਦੇ ਹਾਂ ਬਿਲਕੁਲ। ਚਲੋ ਜੀ, ਥੋੜ੍ਹਾ ਥੋੜ੍ਹਾ ਕੰਮ ਵੰਡ ਕੇ ਸਾਰੇ ਜਣੇ ਕਰਨ ਲੱਗ ਗਏ। ਪਹਿਲਾਂ ਆਲੂ ਧੋ ਕੇ ਜਿਹੜੇ ਉਬਾਲਣੇ ਧਰਤੇ ਸੀ ਅਤੇ ਮੈਂ ਤੋੜ ਕੇ ਲਿਆਈ ਸੀਗੀ ਪੁਦੀਨਾ ਇੱਥੇ ਹੈ ਨਾ। ਹਾਏ ਹਾਏ, ਇੰਨੀ ਗਰਮੀ ਆ ਗਈ ਇੱਕੋ ਦਮ, ਬਾਹਰ ਗਮਲੇ 'ਚੋਂ ਪੁਦੀਨਾ ਤੋੜ ਕੇ ਲੈ ਕੇ ਆਈ ਸੀਗੀ ਮੈਂ। ਅਤੇ ਇਮਲੀ ਨੂੰ ਮੈਂ ਲੱਗ ਗਈ ਸੀਗੀ ਹੈ ਨਾ ਘੋਲਣ, ਅਤੇ ਮੈਂ ਵੀਰਾ ਬਿਠਾਈ ਸੀਗੀ ਉੱਧਰ। ਮੈਂ ਕਿਹਾ ਲੈ ਤੂੰ ਆਲੂ ਛਿੱਲ ਕੇ ਨਾ ਇਹਦੇ ਵਿੱਚ ਪਿਆਜ਼ ਵਗੈਰਾ ਕਟਿੰਗ ਕਰਕੇ ਉਹਦਾ ਮਟੀਰੀਅਲ ਬਣਾ। ਜਿਹੜਾ ਮੇਰਾ ਮਿਡਲ ਵਾਲਾ ਬ੍ਰਦਰ ਆ ਨਾ, ਉਹ ਇਹੋ ਜਿਹੇ ਕੰਮ ਕਾਰ ਬਹੁਤ ਸੋਹਣੇ ਕਰ ਲੈਂਦਾ ਵਾ ਹੈ ਨਾ, ਅਤੇ ਉਹ ਲੱਗਿਆ ਹੋਇਆ ਸੀਗਾ cooking 'ਚ, ਉਹ ਵੀ ਬਹੁਤ ਐਕਸਪਰਟ ਆ ਵੈਸੇ ਹੈ ਨਾ, ਵੀ ਚੀਜ਼ਾਂ ਚੂਜ਼ਾਂ ਕਾਫੀ ਵਧੀਆ ਬਣਾ ਲੈਂਦਾ ਵਾ। ਅਤੇ ਇੱਥੇ ਡੋਲੀ ਭੈਣ ਮੇਰੀ ਆ ਗਈ ਸੀਗੀ ਨਹਾ ਕੇ, ਪਹਿਲਵਾਨ ਸਾਡਾ ਹੈ ਨਾ। ਅਤੇ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਪਹਿਲਾਂ ਮਟੀਰੀਅਲ ਬਣਾ ਲਵਾਂ ਗੋਲ ਗੱਪਿਆਂ ਦਾ। ਪਹਿਲਾਂ ਮੈਂ ਵੈਸੇ ਦੋ ਵਾਰੀ ਵੀਡੀਓ ਜਿਹੜੀ ਆ ਗੋਲ ਗੱਪਿਆਂ ਦੀ ਬਣਾ ਚੁੱਕੀ ਹਾਂ ਹੈ ਨਾ। ਮੈਂ ਬਣਾਉਂਦੀ ਹੁੰਦੀ ਹਾਂ ਗੁੜ ਇਮਲੀ ਦਾ ਪਾਣੀ, ਜੋ ਕਿ ਬਹੁਤ ਟੇਸਟੀ ਆ। ਜੇ ਤੁਸੀਂ ਮੇਰੇ ਗੋਲ ਗੱਪਿਆਂ ਦਾ ਪਾਣੀ ਜੇ ਇੱਕ ਵਾਰੀ ਤੁਸੀਂ ਪੀ ਲਓਗੇ ਨਾ, ਮੇਰੇ ਬਣਾਏ goll gappe ਖਾ ਲਓਗੇ ਨਾ, ਦੁਬਾਰਾ ਜ਼ਰੂਰ ਕਹੋਗੇ ਬਣਾਉਣ ਨੂੰ, ਕਿਉਂਕਿ ਇੱਕ ਵਾਰੀ ਮੈਂ ਘਰੇ ਬਣਾ ਕੇ ਖਵਾਏ ਸੀ, ਮੁੜ ਕੇ ਇੰਨੀ ਕੁ ਜ਼ਿਆਦਾ ਡਿਮਾਂਡ ਹੋਣ ਲੱਗ ਗਈ ਹੈ ਨਾ ਵੀ ਮੈਂ ਜ਼ਰੂਰ ਬਣਾਉਣੀ ਬਣਾਉਂਦੀ ਹਾਂ ਹੈ ਨਾ। ਅਤੇ ਲਓ ਜੀ, ਪਾਣੀ ਆਪਣਾ ਹੋ ਗਿਆ ਰੈਡੀ। ਲੂਣ ਮਿਰਚ ਮਸਾਲੇ ਪਾ ਕੇ ਆਪਾਂ ਇਹਨੂੰ ਲਾ ਦਾਂਗੇ ਫਰਿੱਜ ਦੇ ਵਿੱਚ ਹੈ ਨਾ। ਡੀਪਲੀ ਮੇਰੀ ਤੁਸੀਂ ਇੱਕ ਵੀਡੀਓ ਪਾਈ ਵੀ ਹੋਈ ਹੈ ਪਹਿਲਾਂ, ਮੈਂ ਗੋਲ ਗੱਪਿਆਂ ਦੀ ਸ਼ਾਰਟ ਵੀਡੀਓ ਵੀ ਪਾਈ ਹੋਈ ਆ, ਉਹਦੇ ਵਿੱਚ ਦੇਖ ਲਿਓ, ਨਹੀਂ ਫਿਰ ਫਿਰ ਕਦੇ ਬਣਾ ਦਾਂਗੇ ਆਪਾਂ ਹੈ ਨਾ। ਠੀਕ ਹੈ ਜੀ। ਤੇ ਪਾਣੀ ਗਿਆ ਬਾਣੀ 'ਚ, ਬਰਫ਼ ਪਾ ਲਾਂਗੇ ਉਦੋਂ ਜਦੋਂ goll gappe ਖਾਣੇ ਨੇ। ਤੇ ਇੱਥੇ ਮੈਂ ਲੱਗੀ ਸੀਗੀ ਆਪਣੇ goll gappe ਜਿਹੜੇ ਨੇ ਉਹ ਫਰਾਈ ਕਰਨ। ਬੇਲ ਬੇਲ ਕੇ ਮੈਨੂੰ ਦੇ ਰਿਹਾ ਵਾ ਵੀਰਾ ਤੇ ਡਾਲੀ ਹੈ ਨਾ। ਉਹ ਉੱਧਰ ਲੱਗੇ ਸੀ ਨਿੱਕੇ ਨਿੱਕੇ ਗੋਲੀਆਂ ਜਿਹੇ ਬਣਾ ਕੇ ਉਹਨਾਂ ਨੂੰ ਬੇਲ ਬੇਲ ਕੇ ਮੈਨੂੰ ਦਿੰਦੇ ਸੀਗੇ ਅਤੇ ਮੈਂ ਇੱਥੇ ਫਰਾਈ ਕਰਦੀ ਸੀ। ਤੁਸੀਂ ਮੈਨੂੰ ਗਰਮੀ ਦੇਖੋ ਕਿੰਨੀ ਆਈ ਹੋਈ ਹੈ ਨਾ, ਮੇਰੀ ਟੀ-ਸ਼ਰਟ ਭਿੱਜ ਵੀ ਗਈ, ਨਾਲੇ ਮੈਂ ਨਹਾ ਕੇ ਆਈ ਹਾਂ ਅੱਜ। ਹੁਣ ਤਾਂ ਐਂ ਹੁੰਦਾ ਵੀ ਜਿੰਨਾ ਦੇਰ ਪਾਣੀ ਪੈਂਦਾ ਰਹਿੰਦਾ ਐਨ ਬੰਦਾ ਠੰਡਾ ਰਹਿੰਦਾ, ਬਸ ਕੱਪੜੇ ਪਾਉਂਦੇ ਸਾਰ ਹੀ ਆ ਕੇ ਬਹਿ ਜਾਓ ਸੀ ਕਮਰੇ ਦੇ ਵਿੱਚ, ਫੇਰ ਇੱਦਾਂ ਲੱਗਦਾ ਵੀ ਜਿਵੇਂ ਉੱਤੇ ਬਾਲਟੀ ਪਾਣੀ ਦੀ ਪਾ ਲਈ ਹੁੰਦੀ ਹੈ ਅਤੇ ਹੈ ਨਾ ਇੰਨੀ ਜ਼ਿਆਦਾ ਗਰਮੀ ਆਉਣ ਲੱਗ ਜਾਂਦੀ ਹੈ, ਪਸੀਨਾ ਆਉਂਦਾ ਵਾ ਹੈ ਨਾ। ਮੈਨੂੰ ਤਾਂ ਵੈਸੇ ਵੀ ਬਹੁਤ ਗਰਮੀ ਆਉਂਦੀ ਹੈ, ਸ਼ਾਇਦ ਮੈਡੀਸਨਸ ਲੈਂਦੀ ਕਰਕੇ ਹੈ ਨਾ। ਅਤੇ ਲਓ ਜੀ, ਸਾਡੇ goll gappe ਹੋ ਗਏ ਨੇ ਰੈਡੀ ਅਤੇ ਆਪਣਾ ਜਿਹੜਾ ਆਲੂਆਂ ਦਾ ਮਟੀਰੀਅਲ ਆ ਉਹ ਵੀ ਜਿਹੜਾ ਵਿੱਚ ਫਿਲ ਕਰਨਾ ਅਤੇ ਆਪਾਂ ਹੁਣ ਲਈਏ ਖਾ। ਸਾਰੇ ਜਣੇ ਬੈਠੇ ਖਾ ਰਹੇ ਨੇ। ਮੈਨੂੰ ਨਾ ਇਹੀ ਹੁੰਦਾ, ਤੁਸੀਂ ਕਹਿੰਦੇ ਰਹਿੰਦੇ ਹੋ ਫੈਮਿਲੀ ਦਿਖਾ, ਫੈਮਿਲੀ ਨਾਲ ਮਿਲਾਓ, ਇੰਟਰੋਡਿਊਸ ਕਰਾਓ ਹੈ ਨਾ, ਅਤੇ ਕਿਵੇਂ ਕਰਵਾਵਾਂ? ਸਾਰੇ ਕਹਿਣ ਲੱਗ ਪਹਿਲਾਂ ਹੀ ਸਾਡੇ ਕੰਨੀ ਨੂੰ ਨਾ ਕਰੀ, ਸਾਡੇ ਕਰੀ ਕੰਨੀ ਨੂੰ ਨਾ ਕਰੀ ਫੋਨ, ਅਤੇ ਫਿਰ ਅਸੀਂ ਨਹੀਂ ਬਣਾਉਂਦੀਆਂ ਹੈਗੀਆਂ ਵੀਡੀਓ ਹੈ ਨਾ। ਠੀਕ ਹੈ ਜੀ, ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਆਪਣਾ ਖਿਆਲ ਰੱਖਿਓ, ਖੁਸ਼ ਰਹੋ, ਬਾਏ ਬਾਏ।